ਅੱਜ ਸਬ ਡਿਵੀਜ਼ਨ ਦਾਖਾ ਦੇ ਡੀਐਸਪੀ ਰਵਿੰਦਰ ਸਿੰਘ ਖੋਸਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿੱਥੇ ਸ਼ਹਿਰ ਵਿੱਚ ਰਾਮਲੀਲਾ ਚੱਲ ਰਹੀ ਹੈ ਤੇ 12 ਅਕਤੂਬਰ ਨੂੰ ਦੁਸਹਿਰੇ ਦਾ ਮੇਲਾ ਲੱਗਣ ਜਾ ਰਿਹਾ ਹੈ, ਜਿਸ ਦੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਪੂਰੀ ਤਰ੍ਹਾਂ ਮਜ਼ਬੂਤ ਕਰ ਲਿਆ ਗਿਆ ਹੈ ਅਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਸ਼ਹਿਰ ਵਿੱਚ ਗਸ਼ਤ ਵਧਾ ਦਿੱਤੀ ਗਈ ਹੈ। ਰਾਮਲੀਲਾ ਦੌਰਾਨ ਰਾਤ ਨੂੰ ਪੁਲਿਸ ਕਰਮੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਹਨ ਤਾਂ ਜੋ ਸ਼ਹਿਰ ਵਾਸੀ ਬੇਖੌਫ ਹੋ ਕੇ ਸ਼੍ਰੀ ਰਾਮਲੀਲਾ ਦੇਖ ਸਕਣ। ਕੀ ਕੁਝ ਕਿਹਾ ਇਸ ਮੌਕੇ ਤੇ ਹੋਰ ਡੀਐਸਪੀ ਵਰਿੰਦਰ ਸਿੰਘ ਖੋਸਾ ਨੇ, ਕੀ ਕਹਿਣਾ ਹੈ ਉਹਨਾਂ ਦਾ?
ਮੀਟਿੰਗ ਦਾ ਏਜੰਡਾ ਕੀ ਹੈ ਜੀ?
ਮਾਨਯੋਗ ਐਸਐਸਪੀ ਲੁਧਿਆਣਾ ਦਿਹਾਤੀ ਨਵਨੀਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਉਣ ਵਾਲੇ ਸਮਾਂ ਤਿਉਹਾਰਾਂ ਦਾ ਸੀਜ਼ਨ, ਜਿੱਥੇ ਕਿ ਜਿਵੇਂ ਕਿ ਪਿਛਲੇ ਦਿਨਾਂ ਤੋਂ ਰਾਮਲੀਲਾ ਦੀ ਸ਼ੁਰੂਆਤ ਹੋ ਚੁੱਕੀ ਹੈ, ਆਉਣ ਵਾਲੇ ਸੀਜ਼ਨ ਦਿਨਾਂ ਦੇ ਵਿੱਚ ਦੁਸ਼ਹਿਰਾ, ਦੀਵਾਲੀ, ਕਾਫੀ ਫੈਸਟੀਵਲ ਸੀਜ਼ਨ ਰਹਿੰਦਾ ਹੁੰਦਾ। ਸੋ ਇਹ ਤਿਉਹਾਰਾਂ ਦੇ ਮੱਦੇਨਜ਼ਰ ਅਲੱਗ-ਅਲੱਗ ਤਰੀਕੇ ਦਾ ਲਾਅ ਐਂਡ ਆਰਡਰ ਇਸ਼ੂਜ਼ ਆਉਂਦੇ ਨੇ, ਜਿਨ੍ਹਾਂ ਵਿੱਚ ਖਾਸ ਤੌਰ ਤੇ ਜੋ ਵੀ ਕ੍ਰਿਮੀਨਲ ਐਲੀਮੈਂਟਸ ਨੇ, ਮਾੜੇ ਐਲੀਮੈਂਟਸ ਨੇ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਉਹ ਕਿਸੇ ਵੀ ਤਰੀਕੇ ਦੀ ਹੁੱਲੜਬਾਜ਼ੀ, ਚੋਰੀ ਕਚਾਰੀ ਜਾਂ ਕੋਈ ਜੋ ਵੀ ਜੂਆ ਵਗੈਰਾ ਖੇਡਦੇ ਆ, ਉਹ ਇਸ ਚੀਜ਼ ਤੋਂ ਬਾਜ਼ ਆਉਣ। ਤੇ ਦੂਸਰੇ ਜਿਹੜੇ ਚੰਗੇ ਲੋਕ ਨੇ, ਜੋ ਫੈਸਟੀਵਲ ਸੀਜ਼ਨ ਦੇ ਵਿੱਚ ਆਪਾਂ ਸਾਰੇ ਪਰਿਵਾਰ ਇਕੱਠੇ ਹੁੰਦੇ ਆ, ਇਹਨਾਂ ਤਿਉਹਾਰਾਂ ਨੂੰ ਮਨਾਉਂਦੇ ਆ, ਉਹ ਪੀਸਫੁਲੀ ਆਪਣਾ ਤਿਉਹਾਰ ਮਨਾ ਸਕਣ, ਰਾਤ ਬਰਾਤੇ ਬਾਹਰ ਆ ਸਕਣ। ਸੋ ਇਸ ਚੀਜ਼ ਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਦੇ ਅਲੱਗ-ਅਲੱਗ ਏਰੀਏ ਦੇ ਵਿੱਚ ਪੀਸੀਆਰ ਮੋਟਰਸਾਈਕਲ, ਇਸ ਤੋਂ ਇਲਾਵਾ ਸਾਡੀ ਗਸ਼ਤ ਪਾਰਟੀਆਂ ਸ਼ਾਮ ਵੇਲੇ ਵੀ, ਰਾਤ ਵੇਲੇ ਵੀ ਕੱਢੀਆਂ ਜਾਂਦੀਆਂ ਨੇ, ਜੋ ਸ਼ਹਿਰ ਦੇ ਪੂਰੀ ਸਬ ਡਿਵੀਜ਼ਨ ਦੇ ਹੋਰ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਹਰ ਨੁੱਕਰ ਤੇ ਉਹਨਾਂ ਵੱਲੋਂ ਗਸ਼ਤ ਪਾਰਟੀਆਂ ਵੱਲੋਂ ਧਿਆਨ ਰੱਖਿਆ ਜਾਂਦਾ ਵਾ। ਜੇ ਕੋਈ ਵੀ ਕ੍ਰਿਮੀਨਲ ਐਲੀਮੈਂਟ ਇਹੋ ਜਿਹਾ ਮਿਲਦਾ ਵਾ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊ। ਦੂਸਰਾ, ਕੁਝ ਕਸਬਿਆਂ ਦੇ ਵਿੱਚ ਇਸ ਦੌਰਾਨ ਟ੍ਰੈਫਿਕ ਦੀ ਵੀ ਸਮੱਸਿਆ ਆਉਂਦੀ ਹੈ। ਸੋ ਮੈਂ ਸਾਰੇ ਜਿਹੜੇ ਸਾਡੇ ਦੁਕਾਨਦਾਰ ਵੀਰ ਨੇ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਤੁਸੀਂ ਆਪਣੀ ਦੁਕਾਨਦਾਰੀ ਕਰੋ, ਬਟ ਕਿਤੇ ਵੀ ਰਸਤਾ ਨਾ ਰੋਕੋ। ਤੁਹਾਡੀਆਂ ਰੇਹੜੀਆਂ ਜਾਂ ਤੁਹਾਡੀਆਂ ਦੁਕਾਨਾਂ ਤੁਹਾਡੀ ਦੁਕਾਨ ਤੋਂ ਬਾਹਰ ਨਾ ਆਉਣ ਜੀ ਪਬਲਿਕ ਦੇ ਵਿੱਚ, ਤਾਂ ਕਿ ਜੋ ਪਬਲਿਕ ਮੂਵਮੈਂਟ ਆ ਉਸ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵਿਘਨ ਨਾ ਹੋਵੇ। ਬਾਕੀ ਮੈਂ ਸਾਰੇ ਜਿੰਨੇ ਰਹਿਣ ਵਾਲੇ ਆ, ਸਾਰਿਆਂ ਨੂੰ ਐਡਵਾਂਸ ਦੇ ਵਿੱਚ ਇਹਨਾਂ ਤਿਉਹਾਰਾਂ ਦੀਆਂ ਵਧਾਈਆਂ ਦਿੰਦਾ ਵਾਂ ਤੇ ਤਾਂ ਕਿ ਹਰ ਬੰਦਾ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਇਹਨਾਂ ਤਿਉਹਾਰਾਂ ਨੂੰ ਮਨਾ ਸਕੇ।
ਸਰ, ਪੇਂਡੂ ਤਿਉਹਾਰ, ਅੱਜ ਕੱਲ੍ਹ ਪੰਚਾਇਤੀ ਚੋਣਾਂ ਦਾ ਦੌਰ ਚੱਲ ਪਿਆ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੋਈ ਸੰਵੇਦਨਸ਼ੀਲ ਪਿੰਡ ਵੀ ਹੋਣਗੇ ਤੁਹਾਡੇ ਗਗਨ ਜੀ, ਤੇ ਉਹਨਾਂ ਨੂੰ ਕਿਸ ਕਿਸ ਤਰ੍ਹਾਂ ਦੇਖੋਗੇ ਮੰਡੀ ਨੂੰ?
ਸਾਡੇ ਜੀ ਜੋ ਦਾਖਾ sub division, police sub division ਹੈ, ਇਹਦੇ ਵਿੱਚ ਸਾਨੂੰ ਤਿੰਨ ਵੱਡੇ ਬਲਾਕ, ਜਿਨ੍ਹਾਂ ਵਿੱਚ ਬਲਾਕ ਸਿੱਧਵਾਂ ਬੇਟ, ਬਲਾਕ ਸੁਧਾਰ, ਬਲਾਕ ਪੱਖੋਵਾਲ, ਬਾਕੀ ਕੁਝ ਪਿੰਡ ਬਲਾਕ ਲੁਧਿਆਣਾ 1 ਤੇ ਬਲਾਕ ਡੇਹਲੋਂ ਦੇ ਵੀ ਆਉਂਦੇ ਆ। ਸੋ ਇਹਨਾਂ ਪਿੰਡਾਂ ਦੇ ਵਿੱਚ ਕਰੀਬ 100 ਦੇ ਕਰੀਬ ਪੰਚਾਇਤਾਂ ਨੇ।
ਇਹਨਾਂ ਦੀ ਜੋ ਨੋਮੀਨੇਸ਼ਨ ਆ, ਉਹ ਕੱਲ੍ਹ ਤੱਕ ਖਤਮ ਹੋ ਗਈ ਹੈ, ਜੋ ਕਿ ਬਿਲਕੁਲ ਪੀਸਫੁਲ, ਕਿਸੇ ਵੀ ਤਰੀਕੇ ਦੀ ਕੋਈ ਵੀ ਸਮੱਸਿਆ ਰਹਿਤ ਰਹੀ ਹੈ। ਅੱਜ ਇਹਨਾਂ ਤੇ ਜੋ ਨੋਮੀਨੇਸ਼ਨ ਭਰੀਆਂ ਨੇ, ਇਹਨਾਂ ਨੂੰ ਜੋ ਸੰਬੰਧਿਤ ਆਰਓ, ਏਆਰਓ, ਸੀਓ ਸਾਹਿਬਾਨ ਨੇ, ਉਹ ਇਹਨਾਂ ਨੂੰ ਵਿਚਾਰ ਰਹੇ ਆ ਵੀ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਪਾਈ ਗਈ। ਸੋ ਹਜੇ ਤੱਕ ਜੋ ਇਲੈਕਸ਼ਨ ਦਾ ਤਿਉਹਾਰ ਚੱਲ ਰਿਹਾ ਵਾ, ਬਿਲਕੁਲ ਪੀਸਫੁਲ ਚੱਲ ਰਿਹਾ ਵਾ, ਬਿਲਕੁਲ ਸ਼ਾਂਤਮਈ ਹੈ। ਸਾਡੇ ਸਾਰੇ ਐਸਐਚਓ ਸਾਹਿਬਾਨ, ਜੋ ਵੀ ਫੋਰਸ ਬੁਲਾਈ ਗਈ ਹੈ, ਉਹ ਬਿਲਕੁਲ ਤੈਨਾਤ ਹੈ ਜੀ। ਬਾਕੀ ਅਸੀਂ ਵੀ ਆਰ ਹੋਪਫੁਲ ਕਿ ਜੋ 15 ਨੂੰ ਇਲੈਕਸ਼ਨਸ ਹੋਣੇ ਨੇ, ਉਹ ਵੀ ਬਿਲਕੁਲ ਪੀਸਫੁਲ ਰਹਿਣਗੇ। ਸਾਡੀ ਪੁਲਿਸ ਜੋ ਬਾਹਰੋਂ ਵੀ ਫੋਰਸ ਆਈ ਹੈ, ਪੂਰੀ ਪੱਬਾਂ ਭਾਰ ਲਾਅ ਐਂਡ ਆਰਡਰ ਵਾਸਤੇ ਦਿਨ ਰਾਤ ਸਾਡੇ ਵੱਲੋਂ ਨਾਕਾਬੰਦੀ, ਗਸ਼ਤ ਪਾਰਟੀਆਂ ਕੱਢੀਆਂ ਜਾਂਦੀਆਂ ਨੇ। ਸੋ ਇਹ ਇਲੈਕਸ਼ਨਾਂ ਨੂੰ ਬਿਲਕੁਲ ਟਰਾਂਸਪੇਰੈਂਟ, ਬਿਲਕੁਲ ਬਖੂਬੀ, as per directions of State Election Commission ਇਹਨਾਂ ਸਾਰੇ ਇਲੈਕਸ਼ਨ ਨੂੰ ਕਰਵਾਇਆ ਜਾ ਰਿਹਾ ਹੈ।
ਸਰ, ਅਸਲਾ ਧਾਰਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜਮ੍ਹਾਂ ਕਰੋ?
ਮੈਂ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਇਸ ਦੇ ਦੌਰਾਨ ਕਈ ਵਾਰ ਵਾਇਲੈਂਸ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਸੋ ਵੱਧ ਤੋਂ ਵੱਧ ਲੋਕ ਇਸ ਅਸਲੇ ਨੂੰ ਆਪਣੀ ਮਰਜ਼ੀ ਨਾਲ ਜਮ੍ਹਾਂ ਕਰਵਾਉਣ। ਬਾਕੀ ਸਕਰੀਨਿੰਗ ਕਮੇਟੀ ਵੀ ਡੀਸਾ ਵੱਲੋਂ ਗਠਿਤ ਕੀਤੀ ਗਈ ਹੈ, ਸੋ ਸਕਰੀਨਿੰਗ ਕਮੇਟੀ ਦੇ ਮੁਤਾਬਕ ਵੀ ਜੋ ਹੁਕਮ ਆਉਣਗੇ, ਉਹਨਾਂ ਦੇ ਮੁਤਾਬਕ ਅਸਲਾ ਧਾਰਕਾਂ ਨੂੰ ਜਮ੍ਹਾਂ ਕਰਵਾਉਣ ਲਈ ਆਦੇਸ਼ ਦਿੱਤੇ ਜਾਣਗੇ।
ਠੀਕ ਹੈ, ਠੀਕ ਹੈ, ਧੰਨਵਾਦ।
Thank you ਜੀ।